ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਜਿਨੀ ਨਾਮ ਧਿਆਇਆ ਗਏ ਮਚਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰਾ ਕਰਤਾ ਤੇਰਾ ਸਭ ਕੁਛ ਹੈ। ਜਿਸ
ਅਰਦਾਸ ਕਰਨ ਦਾਸ ਨਾਲ ਖੜੇ ਹੋ।
ਕਰ ਲੈਣੇ, ਮੈਂ ਲਾ ਲੈਣੇ।
ਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤ।
ਓ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ। ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਹਾਂਜੀ, ਹੋ ਗਈ, ਹੋ ਗਈ। ਸਤ ਬਾਕੀ ਬਾਕੀ ਰੱਖ ਲਓ, ਆਪਣੇ ਰੱਖ ਲਓ। ਆ ਜਾਓ।
ਬਾਬਾ ਜੀ, ਇੱਕ ਇੱਟ ਰੱਖ ਦੇ, ਫੋਟੋ ਕਰਾ ਲਈ ਉਹਦੀ ਰੱਖ।
ਰੱਖ ਦਿਓ, ਰੱਖ ਦਿਓ, ਕੋਈ ਗੱਲ ਨਹੀਂ, ਰੱਖ ਦਿਓ, ਠੀਕ ਹੈ।
ਮੂੰਹ।
ਠੀਕ ਹੈ।
ਜਿਹੜਾ ਬਾਬਾ ਜੀ
ਸਹੀ ਆ ਬਸ, ਸਹੀ ਆ।
ਮੋਰੀ ਨਿਕਲੇ ਤਾਂ ਮਤਲਬ ਵੀ ਗੁਰੂ ਮਹਾਰਾਜ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖਣ।
ਬੋਲੋ।
ਵੱਲੋਂ, ਹਾਂ, ਵੱਲੋਂ ਕਿਸੇ ਨੂੰ ਵੀ ਗੁਰੂ ਮਹਾਰਾਜ ਬਸ, ਹਾਂ, ਬਸ ਗੁਰੂ ਦੀ ਸੰਗਤ।
ਬੋਲੋ। ਸੰਤ ਗੁਰੂ ਦੀਆਂ ਸੰਗਤਾਂ। ਠੀਕ।
ਹਾਂ, ਬਸ ਸ਼ਹੀਦ ਸ਼ਹੀਦਾਂ ਸਿੰਘਾਂ ਦੀ ਫੋਟੋਆਂ ਨਹੀਂ ਰਾਜਕੁਮਾਰ ਜੀ ਹੈ ਆਪਕੇ ਲਈ।
ਸਟੇਡੀਅਮ ਤੇ ਮੈਮੋਰੀਅਲ।
ਮੈਂ ਜਤਿੰਦਰ ਜੇ ਮਿਨਹਾਸ ਦਾਸ ਅ, ਸੰਤ ਵਤਨ ਸਿੰਘ ਲੰਬੜਦਾਰ ਭਗਵੰਤ ਸਿੰਘ ਮਿਨਹਾਸ ਚੈਰੀਟੇਬਲ ਟਰਸਟ। ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਆ ਵੀ ਅਸ ਅੱਜ ਅਸੀਂ ਜਿਸ ਜਗ੍ਹਾ ਤੇ ਖੜੇ ਆ, ਇਸ ਦੀ ਜੋ ਸਾਨੂੰ ਬਖਸ਼ਿਸ਼ ਹੈ, ਸਾਡੇ ਬਹੁਤ ਹੀ ਮਾਣਯੋਗ ਅੰਕਲ ਗਿਆਨ ਸਿੰਘ ਜੀ ਮਿਨਹਾਸ ਇੰਗਲੈਂਡ ਤੋਂ, ਯੂਕੇ ਤੋਂ, ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ, ਉਹਨਾਂ ਨੇ ਇਹ ਜਗ੍ਹਾ ਦੇ ਕੇ ਸਾਨੂੰ ਮੌਕਾ ਦਿੱਤਾ ਸੇਵਾ ਦਾ ਵੀ ਅਸੀਂ ਇੱਥੇ ਸਿੰਘਾਂ ਸ਼ਹੀਦਾਂ ਦੇ ਸਾਰਾਗੜ੍ਹੀ ਦੀ ਯਾਦ 'ਚ ਇੱਕ ਮੈਮੋਰੀਅਲ ਔਰ ਇੱਕ ਪਲੇਗਰਾਉਂਡ ਸਟੇਡੀਅਮ ਬਣਾਈਏ, ਜਿਸ ਦੇ ਵਿੱਚ ਜਿਮ ਹੋਊਗਾ, ਜਿਸ ਦੇ ਵਿੱਚ ਵਾਲੀਬਾਲ ਕੋਰਟ ਹੋਊਗਾ, ਬਾਸਕਟਬਾਲ ਕੋਰਟ ਹੋਊਗਾ, ਪ੍ਰੋਪਰ ਵਾਸ਼ਰੂਮਸ ਹੋਊਗੇ, ਕੈਂਟੀਨ ਹੋਊਗੀ। ਸੋ ਇਹ ਪ੍ਰੋਜੈਕਟ ਅਸੀਂ ਗੁਰੂ ਮਹਾਰਾਜ ਨੂੰ ਅਰਦਾਸ ਕੀਤੀ ਆ ਤਾਂ ਸੰਤ ਬਾਬਾ ਜਨਕ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਜੱਬੜ ਤੋਂ ਆ ਕੇ ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ। ਤਾਂ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਸਿਰ ਤੇ ਹੱਥ ਰੱਖਣ ਤਾਂ ਕਿ ਇਹ ਪ੍ਰੋਜੈਕਟ ਕਾਮਯਾਬ ਹੋ ਸਕੇ ਔਰ ਇਹਦੇ ਨਾਲ ਜਿਹੜੇ ਸਾਡੇ ਇਲਾਕੇ ਦੇ ਆਲੇ ਦੁਆਲੇ ਤੀਹ ਪੈਂਤੀ ਪਿੰਡਾਂ ਦੇ ਬੱਚੇ ਆ, ਉਸ ਇਸ ਸਪੋਰਟਸ ਸਟੇਡੀਅਮ ਦਾ ਲਾਭ ਲੈ ਸਕਣ। ਤਾਂ ਇਸ ਦੇ ਨਾਲ ਨਾਲ ਜੋ ਮੈਮੋਰੀਅਲ ਆ, ਸਾਡੀ ਇਹ ਇੱਛਾ ਆ ਵੀ ਜਿਹੜੀਆਂ ਫਲਾਈਟਾਂ ਚਾਰ ਪੰਜ ਚੱਲ ਰਹੀਆਂ, ਜਿੰਨੇ ਵੀ ਐਨ ਆਰ I Bombay, Delhi ਤੋਂ ਆਉਣ, ਉਹ ਇੱਥੇ ਮੈਮੋਰੀਅਲ ਦੇਖ ਕੇ ਫੇਰ ਅੱਗੇ ਜਾਣ। ਨਾਲ ਉਹਦੇ ਰੈਸਟੋਰੈਂਟ ਦੀ ਸਹੂਲਤ ਵੀ ਬਣਾਵਾਂਗੇ ਤਾਂ ਕਿ ਜੋ ਲੋਕਾਂ ਨੂੰ ਪਤਾ ਲੱਗ ਸਕੇ ਜੋ ਸਾਡੇ ਅਨਸੰਗ ਹੀਰੋ ਆ। ਸਾ- ਸਾਡੇ ਇਸ ਪਿੰਡ ਦੇ ਦੋ ਸ਼ਹੀਦ ਸੀਗੇ, ਸਰਦਾਰ ਜੀਵਨ ਸਿੰਘ ਤੇ ਗੁਰਮੁਖ ਸਿੰਘ। ਸਾਡੇ ਪਿੰਡ ਦੇ ਲੋਕਾਂ ਨੂੰ ਨਹੀਂ ਉਹਨਾਂ ਦੇ ਬਾਰੇ ਪਤਾ, ਤਾਂ ਬਾਕੀ ਦੁਨੀਆ ਨੂੰ ਤਾਂ ਕੀ ਪਤਾ ਹੋਣਾ। ਸੋ ਸਾਡਾ ਇਹ ਇੱਕ ਛੋਟਾ ਜਿਹਾ ਉਪਰਾਲਾ ਆ ਕਿ ਸਾਰੀ ਦੁਨੀਆ ਨੂੰ ਉਹਨਾਂ ਸਿੰਘਾਂ ਸ਼ਹੀਦਾਂ ਬਾਰੇ ਪਤਾ ਲੱਗ ਸਕੇ ਜਿਨ੍ਹਾਂ ਨੇ ਸਾਡੀ ਕੌਮ ਦਾ ਸਿਰ ਉੱਚਾ ਕੀਤਾ, ਜੋ ਕਿ ਇਹ ਲੜਾਈ ਆ, ਇਹ ਸਾਰੀ ਦੁਨੀਆ 'ਚ ਪੜ੍ਹਾਈ ਵੀ ਜਾਂਦੀ ਆ ਔਰ ਇੱਕ ਬਹੁਤ ਮਹਾਨ ਲੜਾਈ ਮੰਨੀ ਜਾਂਦੀ ਆ, ਜਿੱਥੇ ਕਿ ਸਾਰੇ ਦੇ ਸਾਰੇ ਇੱਕੀ ਸਿੰਘ ਸ਼ਹੀਦ ਹੋਏ ਔਰ ਉਹਨਾਂ ਨੂੰ ਬਿਗੇਸਟ ਆਨਰ ਜਿਹੜਾ ਉਸ ਟਾਈਮ ਦਾ ਆਰਡਰ ਆਫ ਕੈਨੇਡਾ ਮਿਲਿਆ। ਸੋ ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।